ਬਹੁਤ ਸੋਹਣੇ ਆਣੇ ਸੀ, ਭਰਾਵਾ ਨਹੀਂ ਲਿਆਏ।
ਆਹ ਅਮਰੂਦ ਯਾਰ, ਅਮਰੂਦ ਤੋੜ ਲੈਣ ਮਾੜੇ ਜਿਹੇ। ਦੋ ਮੈਨੂੰ ਫੜਾ ਦੇ ਇੱਧਰ, ਤੋੜ ਕਰਕੇ ਲੈ ਗਿਆ ਅਮਰੂਦ।
ਤੁਸੀਂ ਅਮਰੂਦ ਤੋੜੀ ਜਾਂਦੇ, ਅਗਲੇ ਨੇ ਅਮਰੂਦ ਨਾਲ ਬੰਨ੍ਹ ਲੈਣੇ ਆ।
ਐਵੇਂ ਬੰਨ੍ਹ ਲੈਣੇ ਆ। ਭਰਾਵਾ ਰਾਤ ਮੰਮੀ ਦੇ ਪਤਾ ਨਹੀਂ ਕਿਹਦੇ ਰਿਸ਼ਤੇਦਾਰਾਂ ਦੇ ਆ, ਨਾਨੀ ਦੇ।
ਆਹ ਅਮਰੂਦ ਬੜੇ ਮਜ਼ੇਦਾਰ।
ਆਹਾ ਅਮਰੂਦ ਬੜੇ ਮਜ਼ੇਦਾਰ। ਓਏ ਮੇਰਾ ਅਮਰੂਦ ਗਿਆ।
ਦੋ ਮੈਨੂੰ ਦੇ ਦੇ। ਓਏ!
ਚਲੋ ਬਸ, ਬਹੁਤ ਹੋ ਗਏ।
ਮੈਨੂੰ ਇੱਕ ਹੋਰ ਮਿਲ ਗਿਆ।
ਕੀ ਮਿਲ ਗਿਆ?
ਅਮਰੂਦ। ਇੱਕ ਹੋਰ ਮਿਲ ਗਿਆ ਮੈਨੂੰ। ਹੋਰ ਬਸ। ਬਸ ਤੋੜ ਲੈ।
ਚਲੋ। ਆ ਜਾਓ, ਬਸ, ਬਸ।
ਚਾਰ ਮੇਰੇ ਕੋਲ ਆ।
ਨਿਆਣਿਆਂ ਨੇ ਕੀ ਖੇਡਣਾ, ਇਹ ਆਪ ਨਹੀਂ ਹਟਦੀ ਤੋੜਨ ਅਮਰੂਦ ਫ੍ਰੀ ਦੇ ਦੇਖ ਕੇ।
ਅੱਠ ਅਮਰੂਦ ਤੋੜੇ।
ਹਾਂ, ਨਿੰਬੂ ਤੋਂ।
ਫ੍ਰੀ ਦੇ ਦੇਖ ਕੇ ਅਮਰੂਦ। ਲੈ, ਉਹ ਨਿੰਬੂ, ਇਹ ਦੱਸ, ਉਹਨਾਂ ਫੋਨ ਕਰੋ ਤਾਂ ਤੁਹਾਡੇ ਚੋਰ ਆ ਗਏ।
ਫੋਟੋ ਖਿੱਚੋ ਮੇਰੀ ਇੱਥੇ।
ਤੋ ਆ ਚੋਰ ਆ ਗਏ। ਚੋਰ ਆਗੂ ਤੇ ਅਮਰੂਦ ਤੋੜਨ ਲੱਗ ਪਿਆ।
ਤੇ ਅਮਰੂਦ ਤੋੜ ਲੈ।
ਚੋਰ ਪੈ ਗਿਆ।
ਮੇਰੇ ਕੋਲ ਜੇਬੀ ਹੈ ਨਹੀਂ।
ਆ ਚੋਰ ਜੇਬਾਂ ਲੱਗ ਪਿਆ ਭਰਨ ਚੋਰ। ਅਮਰੂਦ ਦੇ, ਆ ਚੋਰ ਜੇਬਾਂ ਭਰਨ ਲੱਗ ਪਿਆ।
ਲਪੇਟ ਕੇ ਆਏ ਸਾਰੇ।
ਆਹ ਦੇਖੋ, ਆਹ ਦੇ ਚੋਰ ਨੇ ਜੇਬਾਂ ਕਿੱਦਾਂ ਭਰੀਆਂ ਆ।
ਚੋਰ, ਚੋਰ, ਚੋਰ। ਚੋਰ, ਫੜ ਲਓ, ਫੜ ਲਓ।
ਫੜੋ ਚੋਰਾਂ ਨੂੰ। ਆ ਵੀਡੀਓ ਬਣ ਰਹੀ, ਚੋਰਾਂ ਦੀ ਵੀਡੀਓ ਬਣ ਰਹੀ ਹੈ। ਚੋਰਾਂ ਦੀ ਵੀਡੀਓ ਹੁਣ ਬਣ ਰਹੀ ਹੈ। ਫੋਟੋ ਸ਼ੂਟ ਹੋਣ ਲੱਗ ਪਿਆ ਜੀ।